ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਿਸਾਰ ਦੇ ਚੌਧਰੀਵਾਲ ਪਿੰਡ ਦੇ ਮੋੜ ਤੇ ਲਾਰੈਂਸ ਬਿਸ਼ਨੋਈ ਦੇ ਗੁੰਡਿਆਂ ਤੇ STF ਵਿਚਕਾਰ ਮੁਕਾਬਲਾ ਹੋਇਆ। ਇਸ ਮੁਕਾਬਲੇ ਵਿੱਚ ਇੱਕ ਅਪਰਾਧੀ ਦੇ ਪੈਰ ਤੇ ਗੋਲੀ ਲੱਗੀ, ਜਦੋਂ ਕਿ ਦੋ ਅਪਰਾਧੀ ਹਨੇਰੇ ਦਾ ਫਾਇਦਾ ਉਠਾ ਕੇ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਏ। ਜ਼ਖਮੀ ਅਪਰਾਧੀ ਦੀ ਪਛਾਣ ਯਸ਼ ਪੁੱਤਰ ਰਾਜਪਾਲ ਵਾਸੀ ਪਿੰਡ ਖੇਵੜਾ ਸੋਨੀਪਤ ਵਜੋਂ ਹੋਈ ਹੈ। ਪੁਲਿਸ ਨੇ ਜ਼ਖਮੀ ਅਪਰਾਧੀ ਯਸ਼ ਨੂੰ ਹਿਸਾਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਪੁਲਿਸ ਨੇ ਯਸ਼ ਦਾ ਇੱਕ ਆਟੋਮੈਟਿਕ ਪਿਸਤੌਲ ਵੀ ਬਰਾਮਦ ਕੀਤਾ ਹੈ। ਮੁਕਾਬਲੇ ਦੌਰਾਨ STF ਰੋਹਤਕ ਦੇ ASI Naresh Kumar ਨੂੰ ਅਪਰਾਧੀਆਂ ਨੇ ਗੋਲੀ ਮਾਰ ਦਿੱਤੀ, ਪਰ ਕਿਉਂਕਿ ਉਸਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਇਸ ਲਈ ASI ਦੀ ਜਾਨ ਬਾਲ-ਬਾਲ ਬਚੀ। ਪੁਲਿਸ ਨੇ ਘਟਨਾ ਵਾਲੀ ਥਾਂ ਤੋਂ ਬਦਮਾਸ਼ਾਂ ਦੁਆਰਾ ਚਲਾਈਆਂ ਗਈਆਂ 7 ਗੋਲੀਆਂ ਬਰਾਮਦ ਕੀਤੀਆਂ। ਇਸ ਤੋਂ ਇਲਾਵਾ ASI Naresh Kumar ਦੀ ਸ਼ਿਕਾਇਤ ਤੇ ਪੁਲਿਸ ਨੇ ਬਦਮਾਸ਼ਾਂ ਸੋਨੀਪਤ ਦੇ ਰਹਿਣ ਵਾਲੇ ਯਸ਼, ਹਿਸਾਰ ਦੇ ਪਿੰਡ ਗੋਰਚੀ ਦੇ ਰਹਿਣ ਵਾਲੇ ਪ੍ਰਦੀਪ, ਚੇਅਰਮੈਨ ਬਸਦਾ ਦੇ ਰਹਿਣ ਵਾਲੇ ਸੰਦੀਪ ਡੁੱਡੀ ਵਿਰੁੱਧ ਧਾਰਾ 109(1) ਦੇ ਤਹਿਤ ਮਸਲਾ ਦਰਜ ਕੀਤਾ। ਧਾਰਾ 121(1), 221 BNS, IPS ਦੀ ਧਾਰਾ 25(1)(b), ਆਰਮਜ਼ ਐਕਟ ਦੇ ਤਹਿਤ ਮਸਲਾ ਦਰਜ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜ਼ਖਮੀ ਅਪਰਾਧੀ ਯਸ਼ ਨੇ ਆਪਣੇ ਸਾਥੀ ਵਿਸ਼ਾਲ ਨਾਲ ਮਿਲ ਕੇ ਗੋਲੀਆਂ ਚਲਾਈਆਂ ਸਨ। 5 ਜਨਵਰੀ ਨੂੰ ਭਿਵਾਨੀ ਦੇ ਖਰੜਖਾਨਾ ਮਸਮਨ ਦੇ ਰਹਿਣ ਵਾਲੇ ਸ਼ਰਾਬ ਕਾਰੋਬਾਰੀ ਪ੍ਰਦੀਪ ਤੇ 5 ਜਨਵਰੀ ਨੂੰ ਆਪਣੀ ਫੋਰਚੂਨਰ ਕਾਰ ਵਿੱਚੋਂ ਆਟੋ ਮਾਰਕੀਟ ਗਿਆ ਸੀ। ਪ੍ਰਦੀਪ ਦਾ ਭਰਾ ਨਵੀਨ ਵੀ ਉਸ ਦੇ ਨਾਲ ਸੀ। ਜਦੋਂ ਉਹਨਾਂ ਦੀ ਕਾਰ ਰਵਿਦਾਸ ਮੰਦਰ ਨੇੜੇ ਪਹੁੰਚੀ ਤਾਂ ਸ਼ਾਮ ਕਰੀਬ 5:30 ਵਜੇ ਬਾਈਕ ਸਵਾਰ ਬਦਮਾਸ਼ਾਂ ਨੇ ਸ਼ਰਾਬ ਠੇਕੇਦਾਰ ਪ੍ਰਦੀਪ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਪ੍ਰਦੀਪ ਦੀ ਬਾਂਹ ਵਿੱਚੋਂ ਲੰਘ ਕੇ ਉਸ ਦੇ ਪਿੱਛੇ ਬੈਠੇ ਉਸ ਦੇ ਭਰਾ ਨਵੀਨ ਦੀ ਬਾਂਹ ਵਿੱਚ ਲੱਗੀ। ਇਸ ਤੋਂ ਬਾਅਦ ਜਦੋਂ ਅਪਰਾਧੀਆਂ ਨੂੰ ਦੂਜੀ ਗੋਲੀ ਚਲਾਈ ਤਾਂ ਠੇਕੇਦਾਰ ਨੇ ਕਾਰ ਵਿੱਚ ਝੁਕ ਕੇ ਆਪਣੀ ਜਾਨ ਬਚਾਈ। ਇਸ ਤੋਂ ਬਾਅਦ ਦੋਸ਼ੀ ਨੌਜਵਾਨ ਯਸ਼ ਅਤੇ ਵਿਸ਼ਾਲ ਨੇ ਧਮਕੀਆਂ ਦਿੱਤੀਆਂ ਤੇ ਮੌਕੇ ਤੇ ਭੱਜ ਗਏ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਹਿਸਾਰ ਦੇ ਚੌਧਰੀਵਾਲ ਪਿੰਡ ਦੇ ਮੋੜ ਤੇ ਲਾਰੈਂਸ ਬਿਸ਼ਨੋਈ ਦੇ ਗੁੰਡਿਆਂ ਤੇ STF ਵਿਚਕਾਰ ਮੁਕਾਬਲਾ ਹੋਇਆ। ਇਸ ਮੁਕਾਬਲੇ ਵਿੱਚ ਇੱਕ ਅਪਰਾਧੀ ਦੇ ਪੈਰ ਤੇ ਗੋਲੀ ਲੱਗੀ, ਜਦੋਂ ਕਿ ਦੋ ਅਪਰਾਧੀ ਹਨੇਰੇ ਦਾ ਫਾਇਦਾ ਉਠਾ ਕੇ ਮੌਕੇ ਤੇ ਭੱਜਣ ਵਿੱਚ ਕਾਮਯਾਬ ਹੋ ਗਏ। ਜ਼ਖਮੀ ਅਪਰਾਧੀ ਦੀ ਪਛਾਣ ਯਸ਼ ਪੁੱਤਰ ਰਾਜਪਾਲ ਵਾਸੀ ਪਿੰਡ ਖੇਵੜਾ ਸੋਨੀਪਤ ਵਜੋਂ ਹੋਈ ਹੈ। ਪੁਲਿਸ ਨੇ ਜ਼ਖਮੀ ਅਪਰਾਧੀ ਯਸ਼ ਨੂੰ ਹਿਸਾਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਹੈ। ਪੁਲਿਸ ਨੇ ਯਸ਼ ਦਾ ਇੱਕ ਆਟੋਮੈਟਿਕ ਪਿਸਤੌਲ ਵੀ ਬਰਾਮਦ ਕੀਤਾ ਹੈ। ਮੁਕਾਬਲੇ ਦੌਰਾਨ STF ਰੋਹਤਕ ਦੇ ASI Naresh Kumar ਨੂੰ ਅਪਰਾਧੀਆਂ ਨੇ ਗੋਲੀ ਮਾਰ ਦਿੱਤੀ, ਪਰ ਕਿਉਂਕਿ ਉਸਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ, ਇਸ ਲਈ ASI ਦੀ ਜਾਨ ਬਾਲ-ਬਾਲ ਬਚੀ। ਪੁਲਿਸ ਨੇ ਘਟਨਾ ਵਾਲੀ ਥਾਂ ਤੋਂ ਬਦਮਾਸ਼ਾਂ ਦੁਆਰਾ ਚਲਾਈਆਂ ਗਈਆਂ 7 ਗੋਲੀਆਂ ਬਰਾਮਦ ਕੀਤੀਆਂ। ਇਸ ਤੋਂ ਇਲਾਵਾ ASI Naresh Kumar ਦੀ ਸ਼ਿਕਾਇਤ ਤੇ ਪੁਲਿਸ ਨੇ ਬਦਮਾਸ਼ਾਂ ਸੋਨੀਪਤ ਦੇ ਰਹਿਣ ਵਾਲੇ ਯਸ਼, ਹਿਸਾਰ ਦੇ ਪਿੰਡ ਗੋਰਚੀ ਦੇ ਰਹਿਣ ਵਾਲੇ ਪ੍ਰਦੀਪ, ਚੇਅਰਮੈਨ ਬਸਦਾ ਦੇ ਰਹਿਣ ਵਾਲੇ ਸੰਦੀਪ ਡੁੱਡੀ ਵਿਰੁੱਧ ਧਾਰਾ 109(1) ਦੇ ਤਹਿਤ ਮਸਲਾ ਦਰਜ ਕੀਤਾ। ਧਾਰਾ 121(1), 221 BNS, IPS ਦੀ ਧਾਰਾ 25(1)(b), ਆਰਮਜ਼ ਐਕਟ ਦੇ ਤਹਿਤ ਮਸਲਾ ਦਰਜ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜ਼ਖਮੀ ਅਪਰਾਧੀ ਯਸ਼ ਨੇ ਆਪਣੇ ਸਾਥੀ ਵਿਸ਼ਾਲ ਨਾਲ ਮਿਲ ਕੇ ਗੋਲੀਆਂ ਚਲਾਈਆਂ ਸਨ। 5 ਜਨਵਰੀ ਨੂੰ ਭਿਵਾਨੀ ਦੇ ਖਰੜਖਾਨਾ ਮਸਮਨ ਦੇ ਰਹਿਣ ਵਾਲੇ ਸ਼ਰਾਬ ਕਾਰੋਬਾਰੀ ਪ੍ਰਦੀਪ ਤੇ 5 ਜਨਵਰੀ ਨੂੰ ਆਪਣੀ ਫੋਰਚੂਨਰ ਕਾਰ ਵਿੱਚੋਂ ਆਟੋ ਮਾਰਕੀਟ ਗਿਆ ਸੀ। ਪ੍ਰਦੀਪ ਦਾ ਭਰਾ ਨਵੀਨ ਵੀ ਉਸ ਦੇ ਨਾਲ ਸੀ। ਜਦੋਂ ਉਹਨਾਂ ਦੀ ਕਾਰ ਰਵਿਦਾਸ ਮੰਦਰ ਨੇੜੇ ਪਹੁੰਚੀ ਤਾਂ ਸ਼ਾਮ ਕਰੀਬ 5:30 ਵਜੇ ਬਾਈਕ ਸਵਾਰ ਬਦਮਾਸ਼ਾਂ ਨੇ ਸ਼ਰਾਬ ਠੇਕੇਦਾਰ ਪ੍ਰਦੀਪ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਗੋਲੀ ਪ੍ਰਦੀਪ ਦੀ ਬਾਂਹ ਵਿੱਚੋਂ ਲੰਘ ਕੇ ਉਸ ਦੇ ਪਿੱਛੇ ਬੈਠੇ ਉਸ ਦੇ ਭਰਾ ਨਵੀਨ ਦੀ ਬਾਂਹ ਵਿੱਚ ਲੱਗੀ। ਇਸ ਤੋਂ ਬਾਅਦ ਜਦੋਂ ਅਪਰਾਧੀਆਂ ਨੂੰ ਦੂਜੀ ਗੋਲੀ ਚਲਾਈ ਤਾਂ ਠੇਕੇਦਾਰ ਨੇ ਕਾਰ ਵਿੱਚ ਝੁੱਕ ਕੇ ਆਪਣੀ ਜਾਨ ਬਚਾਈ। ਇਸ ਤੋਂ ਬਾਅਦ ਦੋਸ਼ੀ ਨੌਜਵਾਨ ਯਸ਼ ਅਤੇ ਵਿਸ਼ਾਲ ਨੇ ਧਮਕੀਆਂ ਦਿੱਤੀਆਂ ਤੇ ਮੌਕੇ ਤੇ ਭੱਜ ਗਏ।